ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ। ਤੇ ਬਾਈ ਜੀ, ਅੱਜ ਤੁਹਾਨੂੰ ਟਰੈਕਟਰਾਂ ਦੇ ਰੇਟ, ਮਾਡਲ ਬਾਰੇ ਜਾਣਕਾਰੀ ਦੇ ਵੀਡੀਓ ਦੇ ਵਿੱਚ ਬਣੇ ਹੋਏ ਹੋ। ਤੇ ਕਰਦੇ ਹਾਂ ਆਪਾਂ ਮਹਿੰਦਰਾ ਛੇ ਸੌ ਪੰਜ D I Novo ਤੋਂ ਸ਼ੁਰੂ ਤੇ ਡੀਲੈਕਸ ਮਾਡਲ ਦਾ ਹੈਗਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਫਰੰਟ ਟਾਇਰਾਂ ਤੇ ਜੇ ਗੱਲ ਕਰੀਏ ਬਾਈ ਜੀ, ਮਾਰਕਾ ਤੱਕ ਪਿਆ ਹੈਗਾ ਤੇ ਬੈਕ ਟਾਇਰ ਵੀ ਹੈਗੇ ਬਾਈ ਜੀ ਪਚੱਤਰ ਅੱਸੀ ਪੈਸੇ। ਤੇ ਮਾਡਲ ਹੈਗਾ ਦੋ ਹਜ਼ਾਰ ਅਠਾਰਾਂ ਤੇ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਤੇ ਪੰਜਾਬ ਨੰਬਰ ਹੈਗਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕਿਆ ਕਿੱਥੋਂ ਦਾ ਰਹਿਣ ਵਾਲੇ ਬਾਈ ਜੀ?
ਠੀਕ ਹੈ, ਵਧੀਆ ਬਾਈ ਜੀ। ਇਹ ਗਿੱਦੜਬਾਹੇ ਦੇ ਰਹਿਣ ਵਾਲੇ ਬਾਈ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਬਾਈ ਜੀ
ਚੁਰਾਨਵੇਂ ਸੱਤ ਸੌ ਛਿਆਸੀ ਜ਼ੀਰੋ ਤਿਹੱਤਰ ਅਠਾਹਠ।
ਇੱਕ ਵਾਰੀ ਬੋਲ ਦਿਓ ਜੀ।
ਚੁਰਾਨਵੇਂ ਸੱਤ ਸੌ ਛਿਆਸੀ ਜ਼ੀਰੋ ਤਿਹੱਤਰ ਅਠਾਹਠ ਜੀ।
ਠੀਕ ਹੈ ਬਾਈ ਜੀ। ਕਿੰਨਾ ਕੁ ਲੈਸ ਹੋ ਜਾਊਗਾ ਬਾਈ ਜੀ?
ਬਸ ਪੰਦਰਾਂ ਲੱਖ ਕਰਦੇ ਜੀ।
ਪੰਦਰਾਂ ਹਜ਼ਾਰ ਰੁਪਇਆ।
ਹਾਂਜੀ, ਟਰੈਕਟਰ ਨਾਲ ਦੇ ਟਾਇਰ ਹੈ ਮਗਰਲੇ ਤੇ ਸਤਾਰਾਂ ਸੌ ਘੰਟੇ ਚੱਲੇ ਸਾਰੇ ਜੀ।
ਠੀਕ ਹੈ ਜੀ। ਸਤਾਰਾਂ ਸੌ ਘੰਟੇ ਚੱਲੇ।
ਨਹੀਂ, ਦੋ ਦੋ ਹਜ਼ਾਰ ਘੰਟੇ ਚੱਲੇ ਸਾਰਾ ਜੀ।
ਠੀਕ ਹੈ ਜੀ। ਚਲੋ ਬਾਈ ਜੀ, ਬਾਕੀ ਚੈੱਕ ਕਰਵਾ
ਆਹ ਮੀਟਰ ਚੈੱਕ ਕਰ ਲਓ ਜੀ, ਆਹ ਦੋ ਹਜ਼ਾਰ ਘੰਟੇ ਚੱਲੇ ਜੀ।
ਬਾਈ ਜੀ, ਦੋ ਹਜ਼ਾਰ ਇਕਤਾਲੀ ਘੰਟੇ ਚੱਲਿਆ ਹੈਗਾ ਤੇ ਕੰਪਨੀ ਰਿਕਾਰਡ ਬਾਈ ਜੀ।
ਅੜਤਾਲੀ। ਹਾਂ ਹਾਂਜੀ। ਹਾਂ, ਕੰਪਨੀ ਮੈਨੇਜਰ ਜੀ।
ਠੀਕ ਹੈ ਜੀ। ਤੇ ਹੋਰ ਬਾਈ ਜੀ, ਪੰਜਾਹ ਪੰਜਾਹ ਡੀ ਆਪਣਾ?
ਨਹੀਂ ਜੀ, ਪੰਜਾਹ ਹੋਰ ਗੱਡੀ ਦੇ ਮੇਰੇ ਕੋਲ ਜੀ ਆਰ ਜੇ ਆਹੀ ਹੈ।
ਠੀਕ ਠੀਕ ਹੈ ਬਾਈ ਜੀ। ਚਲੋ ਬਾਈ ਜੀ, ਆਪਾਂ ਅਗਲੇ, ਠੀਕ ਹੈ ਬਾਈ ਜੀ, ਧੰਨਵਾਦ।
ਠੀਕ।
ਚਲੋ ਬਾਈ ਜੀ, ਅਗਲੇ ਟਰੈਕਟਰ ਬਾਰੇ ਗੱਲਬਾਤ ਕਰ ਦਿਆਂਗੇ। ਜੌਂਡੀਅਰ ਪੰਜਾਹ ਪੰਜਾਹ ਈ ਤੇ ਘੋੜਾ ਬੰਪਰ ਲੱਗਿਆ ਹੋਇਆ ਹੈਗਾ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਚੌਕੜਾ ਪੈਣਗੇ ਪਚੱਤਰ ਅੱਸੀ ਪੈਸੇ ਤੇ ਦੋ ਹਜ਼ਾਰ ਪੰਦਰਾਂ ਮਾਡਲ ਤੇ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਥ੍ਰੀ ਸਪੀਡ ਆ ਬਾਈ ਜੀ, ਪੀ ਬੀ ਗਿਆਰਾਂ ਨੰਬਰ ਆ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਓਕੇ ਰਿਪੋਰਟ 'ਚ ਪਿਆ, ਸਾਫ ਪਿਆ ਹੈਗਾ ਪੂਰਾ। ਬਾਕੀ ਚਾਰੇ ਪਾਸੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਬਾਈ ਜੀ। ਪੰਜਾਬ ਨੰਬਰ ਆ, ਪੰਦਰਾਂ ਮਾਡਲ, ਪੰਜ ਲੱਖ ਪੈਂਤੀ ਹਜ਼ਾਰ ਰੁਪਏ। ਲਓ, ਬਾਕੀ ਚੈੱਕ ਕਰ ਲਓ, ਵਧੀਆ ਟਰੈਕਟਰ ਆ, ਸਾਫ ਕੰਡੀਸ਼ਨ ਦਾ ਗਾ। ਤੇ ਅੱਗੇ ਬਈ Swaraj ਅੱਠ ਸੌ ਪਚਵੰਜਾ, ਬਰਨਾਲੇ ਦਾ ਲੋਕਲ ਨੰਬਰ ਹੈ ਬਾਈ ਜੀ ਤੇ ਪੰਜ ਚਾਰ ਸਟਾਰ ਆ, ਰਿਵਰਸ ਪੀਟੀਓ ਬਾਈ ਜੀ ਤੇ ਬਾਰਾਂ ਮਾਡਲ ਆ ਗਏ। ਬੈਕ ਟਾਇਰ ਬਾਈ ਜੀ ਨਵੇਂ ਨੇਗੇ, ਫਰੰਟ ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ ਤੇ ਚਾਰ ਲੱਖ ਬਿਆਸੀ ਹਜ਼ਾਰ ਰੁਪਏ ਡਿਮਾਂਡ ਹੈਗੀ। ਬਾਰਾਂ ਮਾਡਲ ਆ ਬਾਈ ਜੀ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ ਚਾਰੇ ਪਾਸਿਓਂ ਮਗਰਾਟ ਵਗੈਰਾ ਤੇ ਬੈਕ ਸਾਈਡ ਤੋਂ ਵੀ ਤੁਹਾਨੂੰ ਲਿੰਕਾਂ ਵਗੈਰਾ ਦਿਖਾ ਦਿੰਦੇ ਬਾਈ ਜੀ। ਕੰਡੀਸ਼ਨ ਦਾ ਪੂਰਾ ਸਾਫ ਹੈਗਾ ਤੇ ਡੰਡਾ ਫੱਟੀ ਡਰਾਬਲ ਵਗੈਰਾ ਤੁਹਾਨੂੰ ਸਾਰਾ ਕੁਝ ਨਾਲ ਮਿਲੂਗਾ। ਤੇ ਅੱਗੇ ਅੱਗੇ ਬਾਈ ਜੀ, ਜੇ ਕਿਤੇ ਟਾਇਰਾਂ 'ਚ ਸਵਰਾਜ ਸੱਤ ਸੌ ਚੁਤਾਲੀ ਐਫ ਈ ਤੇ ਬੈਕ ਵੇਟ ਵਗੈਰਾ ਲੱਗੇ ਹੋਏ ਨੇਗੇ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਪੈਂਹਠ ਕੁ ਪੈਸੇ ਬੈਕ ਟਾਇਰ ਨੇ, ਫਰੰਟ ਟਾਇਰ ਹੈਗੇ ਨੇ ਬਾਈ ਜੀ ਅੱਸੀ ਪੈਸੇ। ਬਾਹਰ ਪੰਪ ਵਾਲਾ ਗਾ, ਸਾਦੀ ਕਟਾਈ ਚ ਹੈਗਾ ਬਾਈ ਜੀ। ਦੋ ਹਜ਼ਾਰ ਤਿੰਨ ਮਾਡਲ ਹੈਗਾ, ਜਲੰਧਰ ਦਾ ਨੰਬਰ ਆ, ਪੀ ਬੀ ਅੱਠ, ਤਿੰਨ ਮਾਡਲ ਆ, ਦੋ ਲੱਖ ਬਹੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ ਬਾਈ। ਕੰਡੀਸ਼ਨ ਦਾ ਓਕੇ ਪਿਆ, ਸਾਫ ਪਿਆ ਹੈਗਾ ਬਾਈ ਜੀ। ਬਾਕੀ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਚ।
ਤੇ ਅੱਗੇ ਹੈਗਾ ਬਾਈ ਜੀ ਸਟੈਂਡਰਡ ਤਿੰਨ ਸੌ ਪੈਂਤੀ। ਜੇ ਫਰੰਟ ਟਾਇਰ ਦੀ ਗੱਲ ਕਰੀਏ, ਫਰੰਟ ਟਾਇਰ ਬਾਈ ਜੀ ਨਵੇਂ ਨੇਗੇ ਤੇ ਬੈਕ ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ। ਤੇ ਦੋ ਹਜ਼ਾਰ ਪੰਜ ਮਾਡਲ ਤੇ ਦੋ ਲੱਖ ਸਤਾਰਾਂ ਹਜ਼ਾਰ ਰੁਪਏ ਡਿਮਾਂਡ ਆ, ਸਾਦੀ ਕਟਾਈ ਵਾਲਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਬਾਈ, ਪੂਰੇ ਸਾਫ ਪਈ ਹੈਗੀ, ਓਕੇ ਰਿਪੋਰਟ ਤੇ ਪਈ ਗਿਆ, ਪੰਜ ਮਾਡਲ ਆ ਬਾਈ ਜੀ। ਇਹ ਅੱਗੇ ਬਾਈ ਜੀ ਐਸਰ, ਤੇ ਬਾਰਾਂ ਦੇ ਟਾਇਰ ਜਮਾ ਨਵੇਂ ਨੇ ਬਾਈ ਜੀ ਬੈਕ ਤੇ ਫਰੰਟ ਟਾਇਰ ਬਾਈ ਜੀ ਛਿਆਹਠ ਦੇ ਜਮਾ ਨਵੇਂ ਨੇਗੇ। ਤੇ ਬਾਕੀ ਆਪਾਂ ਦੇਖ ਲੈਣੇ ਬਾਈ ਜੀ ਚਾਲ ਚਲਾਵਾ ਕਿੰਨੇ ਚੱਲਿਆ, ਪੰਦਰਾਂ ਸੌ ਸੱਠ ਘੰਟੇ ਚੱਲਿਆ ਹੋਇਆ ਬਾਈ ਜੀ, ਪੰਦਰਾਂ ਸੌ ਸੱਠ ਘੰਟੇ ਚੱਲਿਆ ਹੋਇਆ ਹੈਗਾ, ਦੋ ਹਜ਼ਾਰ ਸਤਾਰਾਂ।
ਸੋਲਾਂ ਮਾਡਲ ਹੈ, ਸੋਲਾਂ ਸੌ ਘੰਟਾ ਚੱਲਿਆ ਟਰੈਕਟਰ ਦੇ ਵਿੱਚ।
ਠੀਕ ਠੀਕ ਹੈ ਜੀ, ਸਤਾਰਾਂ ਮਾਡਲ ਆ ਬਾਈ ਜੀ, ਦੋ ਲੱਖ ਬਿਆਸੀ ਹਜ਼ਾਰ ਰੁਪਏ ਡਿਮਾਂਡ ਹੈਗੀ, ਬਠਿੰਡੇ ਦਾ ਨੰਬਰ ਹੈਗਾ।
ਚੱਲ ਦੇਣਗੇ ਟਾਇਰਾਂ ਦਾ।
ਤੇ ਮੋਬਾਈਲ ਨੰਬਰ ਬਾਈ ਜੀ
ਚੁਰਾਨਵੇਂ ਛੇ ਚੌਂਤੀ ਪੰਦਰਾਂ ਪੰਜ ਤਿਰਾਸੀ, ਚੁਰਾਨਵੇਂ ਛੇ ਸੌ ਚੌਂਤੀ ਪੰਦਰਾਂ ਪੰਜ ਤਿਰਾਸੀ।
ਇੱਕ ਵਾਰੀ ਹੋਰ ਬੋਲੋ। ਠੀਕ ਹੈ ਜੀ, ਤੇ ਬਾਈ ਦਾ ਨੰਬਰ ਹੈਗਾ। ਤੇ ਬਾਕੀ ਕੰਡੀਸ਼ਨ ਤੁਹਾਨੂੰ ਦਿਖਾ ਦੀ ਬਾਈ ਜੀ, ਓਕੇ ਰਿਪੋਰਟ ਤੇ ਪਈ ਆ, ਸਾਫ ਹੀ ਹੈਗੀ। ਤੇ ਬਠਿੰਡੇ ਦਾ ਲੋਕਲ ਨੰਬਰ ਹੈਗਾ। ਫਸਟ ਓਨਰ ਹੀ ਹੈ ਬਾਈ ਜੀ? ਫਸਟ ਓਨਰ ਹੈਗਾ ਬਾਈ ਜੀ।
ਕੋਈ ਲੋਨ ਕੱਪ ਕੋਈ।
ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਹੈਗਾ Swaraj ਅੱਠ ਸੌ ਪਚਵੰਜਾ ਚਾਰ ਸਟਾਰ, ਕਿਰਲੋਸਕਰ ਦੇ ਇੰਜਨ ਵਾਲਾ ਬਾਈ ਜੀ। ਤੇ ਬਾਕੀ ਚੈੱਕ ਕਰ ਲਓ ਬਾਈ ਜੀ, ਕਿਰਲੋਸਕਰ ਦੇ ਇੰਜਨ ਵਾਲਾ ਗਾ। ਤੇ ਬੈਕ ਟਾਇਰ ਜਮਾ ਨਵੇਂ ਨੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਅੱਸੀ ਪੈਸੇ, ਪਾਵਰ ਸਟੀਅਰਿੰਗ ਆ। ਤੇ ਮਗਰਾਟਾਂ ਵਗੈਰਾ ਦੀ ਕੰਡੀਸ਼ਨ ਦਿਖਾ ਦੇ ਬਾਈ ਜੀ, ਪੂਰੇ ਸਾਫ ਪਏ ਨੇਗੇ। ਚੌਦਾਂ ਦੇ ਟਾਇਰਾਂ 'ਚ ਬਾਈ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈਗਾ, ਚਾਰ ਲੱਖ ਤਰਾਸੀ ਹਜ਼ਾਰ ਰੁਪਏ ਡਿਮਾਂਡ ਹੈਗੀ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈਗੇ ਬਾਈ ਜੀ, ਪੂਰੇ ਸਾਫ ਹੈ। ਤੇ ਅੱਗੇ ਹੈਗੇ ਬਾਈ ਜੀ ਬਵੰਜਾ ਜ਼ੀਰੋ ਚਾਰ, ਕਾਲੇ ਢਿੱਡ ਵਾਲਾ ਵੀ ਕਹਿ ਦਿੱਤਾ ਜਾਂਦਾ ਹੈਗਾ। ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਪਚਾਸੀ ਕੁ ਪੈਸੇ ਤੇ ਵੇਟ ਵਗੈਰਾ ਲੱਗੇ ਹੋਏ ਨੇਗੇ ਤੇ ਚੌਦਾਂ ਦੇ ਟਾਇਰਾਂ 'ਚ ਹੈਗਾ। ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਪਚੱਤਰ ਕੁ ਪੈਸੇ। ਤੇ ਪੀ ਬੀ ਗਿਆਰਾਂ ਨੰਬਰ ਆ ਬਾਈ ਜੀ। ਤੇ ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਲੱਖ ਤਰਵੰਜਾ ਹਜ਼ਾਰ ਰੁਪਏ ਡਿਮਾਂਡ ਆ ਜੀ। ਬਾਕੀ ਕਨੋਪੀ ਛਤਰੀ ਲੱਗੀ ਹੋਈ ਆ, ਕੰਡੀਸ਼ਨ ਦਾ ਪੂਰਾ ਸਾਫ ਆ। ਟੇਪ ਵਗੈਰਾ ਵੀ ਬਾਈ ਜੀ ਦੇਖ ਸਕਦੇ ਹੋਗੇ, ਸੌਂਕ ਨੂੰ ਕਰੀ ਆ। ਤੇ ਵਿੱਚੋਂ ਮਗਰਾਟਾਂ ਦੀ ਕੰਡੀਸ਼ਨ ਦਿਖਾ ਦੀ ਤੁਹਾਨੂੰ, ਮਗਰਾਟ ਵਗੈਰਾ ਵੀ ਪੂਰੇ ਸਾਫ ਨੇ। ਤੇ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਬਾਈ ਜੀ, ਪੂਰਾ ਸਾਫ ਹੈਗਾ। ਤੋ ਬਾਈ ਜੀ ਬਾਕੀ ਚੈੱਕ ਕਰ ਸਕਦੇ ਬਾਈ ਜੀ। ਤੇ ਕਹੇਗਾ Swaraj ਅੱਠ ਸੌ ਪਚਵੰਜਾ ਪੀ ਬੀ ਤੇਈ। ਤੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਚੌਦਾਂ ਦੇ ਟਾਇਰ ਨੇਗੇ ਸੱਤਰ ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ ਪੈਂਹਠ ਸੱਤਰ ਪੈਸੇ। ਤੇ ਪੰਜਾਬ ਨੰਬਰ 'ਚ ਆ ਗਿਆ, ਦੋ ਹਜ਼ਾਰ ਬਾਰਾਂ ਮਾਡਲ ਆ ਗਿਆ, ਚਾਰ ਲੱਖ ਤਿਹੱਤਰ ਹਜ਼ਾਰ ਰੁਪਏ ਡਿਮਾਂਡ ਆ ਗਈ। ਤੇ ਇਹ ਵੀ ਬਾਈ ਜੀ ਕਿਰਲੋਸਕਰ ਦੇ ਇੰਜਨ ਵਾਲਾ ਆ ਗਿਆ। ਬਾਕੀ ਚਾਰੇ ਪਾਸੇ ਨੂੰ ਘੁੰਮ ਕੇ ਦਿਖਾ ਦਈਏ ਬਾਈ ਜੀ, ਪੂਰਾ ਸਾਫ ਹੈਗਾ ਟਰੈਕਟਰ ਵੀ, ਓਕੇ ਰਿਪੋਰਟ ਤੇ ਪਿਆ। ਚਲੋ ਬਾਈ ਜੀ, ਬਾਕੀ ਚੈੱਕ ਕਰ ਲਓ ਬਾਈ ਜੀ, ਕੰਡੀਸ਼ਨ ਦਾ ਓਕੇ ਐਨ ਕੋਕਾ ਪੀਸ ਪਿਆ।
ਤੇ ਅੱਗੇ ਅੱਗੇ ਬਾਈ ਜੀ ਨਿਊ ਹਾਲੈਂਡ ਤੀਹ ਤੀਹ। ਇਹ ਟਰੈਕਟਰ ਜਿਵੇਂ ਆਪਾਂ ਕਹੀਏ ਬਾਈ ਜੀ, ਤੁਹਾਨੂੰ ਮੰਡੀ ਚੋਂ ਇੱਕ ਹੋਰ ਵੀ ਟਰੈਕਟਰ ਮਿਲ ਨਹੀਂ ਸਕਦਾ ਬਾਈ ਜੀ, ਲਾਸਟ ਇਹੀ ਟਰੈਕਟਰ ਮਿਲੂਗਾ ਇੱਕ ਟਰੈਕਟਰ। ਨਵੇਂ ਟਾਇਰ ਨੇ ਬਾਈ ਜੀ, ਫਰੰਟ ਵੀ ਤੇ ਬੈਕ ਵੀ। ਚਲੋ ਵੀ ਬਾਕੀ ਚੈੱਕ ਕਰ ਲਓ। ਤੇ ਦੋ ਹਜ਼ਾਰ ਪੰਜ ਮਾਡਲ ਆ, ਦੋ ਲੱਖ ਤੇਈ ਹਜ਼ਾਰ ਰੁਪਏ ਡਿਮਾਂਡ। ਸੋਨਾਲੀਕਾ ਆ ਗਿਆ ਬਾਈ ਜੀ ਤੇ ਸੱਤ ਸੌ ਚਾਲੀ ਦਾ, ਦੋ ਹਜ਼ਾਰ ਪੰਜ ਮਾਡਲ ਆ ਤੇ ਦੋ ਲੱਖ ਤੇਈ ਹਜ਼ਾਰ ਰੁਪਏ ਡਿਮਾਂਡ ਆ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗਾ ਬਾਈ ਜੀ ਪਚੱਤਰ ਅੱਸੀ ਪੈਸੇ ਤੇ ਫਰੰਟ ਟਾਇਰ ਹੈਗੇ ਅੱਧੇ। ਤੇ ਇਹ ਬਾਈ ਜੀ ਆ ਗਿਆ ਸੈਂਟਰ ਗੇਅਰ ਚ ਆ ਗਿਆ, ਸਾਦੀ ਕਟਾਈ ਵਾਲਾ ਗਿਆ, ਪੰਜ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਚ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ, ਦੋ ਹਜ਼ਾਰ ਤੇਰਾਂ ਮਾਡਲ ਆ ਬਾਈ ਜੀ, ਚਾਰ ਲੱਖ ਰੁਪਏ ਡਿਮਾਂਡ ਆ। ਬੈਕ ਟਾਇਰ ਜਮਾ ਨਵੇਂ ਨੇ ਤੇ ਫਰੰਟ ਟਾਇਰ ਹੈਗੇ ਬਾਈ ਜੀ ਅੱਧੇ, ਪਾਵਰ ਸਟੀਅਰਿੰਗ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਜਿਵੇਂ ਆਪਾਂ ਕਹੀਏ ਵੀ ਸਮਾਰਾ ਸਮੂਰਾ ਜੇ ਕੋਈ ਨਹੀਂ, ਇਦਾਂ ਦੀ ਟਰੈਕਟਰ ਹੈਗਾ। ਤੇ ਅੱਗੇ ਅੱਗੇ ਬਾਈ ਸਵਰਾਜ ਸੱਤ ਸੌ ਪੈਂਤੀ ਬਾਹਰ ਪੰਪ ਵਾਲਾ, ਹਰਿਆਣਾ ਨੰਬਰ ਹੈਗਾ, ਅਠਾਨਵੇਂ ਮਾਡਲ ਆ, ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ। ਫਰੰਟ ਟਾਇਰ ਹੈਗੇ ਬਾਈ ਸੱਠ ਕੁ ਪੈਸੇ, ਬੈਕ ਟਾਇਰ ਹੈਗੇ ਚਾਲੀ ਕੁ ਪੈਸੇ। ਸੋਨਾਲੀਕਾ ਆ ਗਿਆ ਬਾਈ ਜੀ ਬਾਲ ਟਰੈਕ ਸੱਠ ਦਾ ਆਰ ਐਕਸ ਵਾਲਾ, ਬੈਕ ਟਾਇਰ ਜਮਾ ਨਵੇਂ ਨੇਗੇ, ਫਰੰਟ ਟਾਇਰ ਹੈਗੇ ਬਾਈ ਜੀ ਪੈਂਹਠ ਕੁ ਪੈਸੇ। ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ, ਟੌਪ ਮਾਡਲ ਆ ਬਾਈ ਜੀ ਤੇ ਖੁੱਲੇ ਪਲੇਟਫਾਰਮ ਵਾਲਾ। ਤੇ ਬਾਕੀ ਦੇਖ ਸਕਦੇ ਬਾਈ ਜੀ। ਤੇ ਅੱਗੇ ਬਾਈ ਜੀ ਫਾਰਮ ਟਰੈਕ ਸੱਠ ਦਾ ਸੁਪਰ ਮੈਕਸ ਵਾਲਾ, ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਅੱਸੀ ਪੈਸੇ ਨੇ ਤੇ ਫਰੰਟ ਟਾਇਰ ਵੀ ਹੈਗੇ ਨੇ ਪਚੱਤਰ ਕੁ ਪੈਸੇ। ਤੇਰਾਂ ਮਾਡਲ ਆ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਸੁਪਰ ਮੈਕਸ ਚ ਆ ਗਿਆ ਬਾਈ ਜੀ, ਪਾਵਰ ਸਟੀਅਰਿੰਗ, ਸੈਂਟਰ ਗੇਅਰ, ਵੱਡੇ ਹਿੱਸੇ ਵਾਲਾ ਵੀ ਕਹਿ ਦਿੱਤਾ ਜਾਂਦਾ। ਸੋਨਾਲੀਕਾ ਆ ਗਿਆ ਬਾਈ ਜੀ D I ਸੱਤ ਸੌ ਪੰਜਾਹ ਦਾ, ਦੋ ਹਜ਼ਾਰ ਸੋਲਾਂ ਮਾਡਲ ਆ ਬਾਈ ਜੀ, ਇਹ ਵੀ ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈਗਾ। ਬੈਕ ਟਾਇਰ ਹੈਗੇ ਬਾਈ ਜੀ ਅੱਧੇ ਤੇ ਫਰੰਟ ਟਾਇਰ ਵੀ ਹੈਗੇ ਸੱਠ ਕੁ ਪੈਸੇ। ਤੇ ਇੱਧਰ ਆ ਗਿਆ ਬਾਈ ਜੀ ਭੂਮੀ ਪੁੱਤਰ ਚ ਮਹਿੰਦਰਾ ਦੋ ਸੌ ਪੈਂਹਠ ਤੇ ਵੱਡੇ ਹਿੱਸੇ ਵਾਲਾ, ਚਾਰ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ ਜੀ। ਟਾਇਰ ਹੈਗੇ ਨੇ ਫਰੰਟ ਰੇਡੀਓ ਵਾਲਾ, ਬੈਕ ਟਾਇਰ ਹੈਗੇ ਬਾਈ ਜੀ ਪੈਂਹਠ ਕੁ ਪੈਸੇ। ਤੇ ਬਾਕੀ ਬਾਈ ਜੀ ਵੀਡੀਓ ਕਿਵੇਂ ਲੱਗੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।